ਕੇਦਾਰਾ ਮਹੱਲਾ ਪੰਜਵਾਂ। ਹਰ ਕੇ ਦਰਸ਼ਨ ਕੋ ਮਨ ਚਾਉ, ਕਰ ਕਿਰਪਾ ਸਤ ਸੰਗ ਮਿਲਾਵਹੁ। ਤੁਮ ਦੇਵਹੁ ਆਪਣੋ ਨਾਉ। ਰਹਾਉ। ਕਰੋ ਸੇਵਾ ਸਤਪੁਰਖ ਪਿਆਰੇ, ਜਤ ਸੁਣੀਐ ਤਤ ਮਨ ਰਹਸਾਉ। ਵਾਰੀ ਫੇਰੀ ਸਦਾ ਕਮਾਈ, ਕਵਨ ਅਨੂਪ ਤੇਰੋ ਠਾਉ। ਸਰਬ ਪ੍ਰਿਤਪਾਲਹਿ ਸਗਲ ਸਮਾਲਹਿ, ਸਗਲਿਆਂ ਤੇਰੀ ਛਾਉ। ਨਾਨਕ ਕੇ ਪ੍ਰਭ ਪੁਰਖ ਬਿਧਾਤੇ, ਘਟ ਘਟ ਤੁਝਹਿ ਦਿਖਾਉ। ਕੇਦਾਰਾ ਮਹੱਲਾ ਪੰਜਵਾਂ। ਪ੍ਰਿਐ ਕੀ ਪ੍ਰੀਤ ਪਿਆਰੀ, ਮਗਨ ਮਨੈ ਮਹਿ ਚਿਤਵਉ ਆਸਾ, ਨੈਣਹੁ ਤਾਰ ਤੁਹਾਰੀ। ਰਹਾਉ। ਓਏ ਦਿਨ ਪਹਿਰ ਮੂਰਤ ਪਲ ਕੈਸੇ, ਓਏ ਪਲ ਘਰੀ ਕਿਹਾਰੀ। ਖੂਲੇ ਕਪਟ ਧਪਟ ਬੁਝ ਤ੍ਰਿਸ਼ਨਾ, ਜੀਵਉ ਪੇਖ ਦਰਸਾਰੀ। ਕੌਣ ਸੋ ਜਤਨ ਉਪਾਉ ਕਨੇਹਾ, ਸੇਵਾ ਕੌਣ ਵਿਚਾਰੀ। ਮਾਨ ਅਭਿਮਾਨ ਮੋਹ ਤਜ ਨਾਨਕ, ਸੰਤਹਿ ਸੰਗ ਉਧਾਰੀ। ਕੇਦਾਰਾ ਮਹੱਲਾ ਪੰਜਵਾਂ। ਹਰ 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 ਗੁਣ ਗਾਵਹੁ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵਹੁ। ਰਹਾਉ। ਕਾਢ ਲਿਏ ਪ੍ਰਭ ਆਨ ਬਿਖੈ ਤੇ, ਸਾਧ ਸੰਗ ਮਨ ਲਾਵਹੁ। ਭ੍ਰਮ ਭਉ ਮੋਹ ਕਟਿਓ ਗੁਰਬਚਨੀ, ਆਪਣਾ ਦਰਸ ਦਿਖਾਵਹੁ। ਸਭ ਕੀ ਰੇਨ ਹੋਏ ਮਨ ਮੇਰਾ, ਅਹੰ ਬੁੱਧ ਤਜਾਵਹੁ। ਆਪਣੀ ਭਗਤ ਦੇਹ ਦਿਆਲਾ, ਵਡ ਭਾਗੀ ਨਾਨਕ ਹਰ ਪਾਵਹੁ। ਕੇਦਾਰਾ ਮਹੱਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ, ਮਿਥਿਆ ਪਹਿਰਤ ਖਾਤ। ਰਹਾਉ। ਧਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨਾ ਨਿਬਹਤ ਮਾਤ। ਮ੍ਰਿਗ ਤ੍ਰਿਸ਼ਨਾ ਦੇਖ ਰਚਿਓ ਬਾਵਰ, ਦ੍ਰਮ ਛਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲੇਹੁ ਦਾਸ ਨਾਨਕ ਕੋ, ਪ੍ਰਭ ਜੀਉ ਹੋਏ ਸਹਾਤ। ਕੇਦਾਰਾ ਮਹੱਲਾ ਪੰਜਵਾਂ। ਹਰ ਬਿਨ ਕੋਏ ਨਾ ਚਾਲਸ ਸਾਥ, ਦੀਨਾ ਨਾਥ ਕਰੁਣਾ ਪਤ ਸੁਆਮੀ, ਅਨਾਥਾਂ ਕੇ ਨਾਥ। ਰਹਾਉ। ਸੁਤ ਸੰਪਤ ਵਿਖਿਆ ਰਸ ਭੁਗਵਤ, ਨਹਿ ਨਿਬਹਤ ਜਮ ਕੈ ਪਾਥ।
ਨਾਮ ਨਿਧਾਨ ਗਾਓ ਗੁਣ ਗੋਬਿੰਦ, ਉਦਰ ਸਾਗਰ ਕੇ ਖਾਤ। ਸਰਨ ਸਮਰੱਥ ਅਕਥ ਅਗੋਚਰ, ਹਰ ਸਿਮਰਤ ਦੁਖ ਲਾਥ। ਨਾਨਕ ਦੀਨ ਧੂਰ ਜਨ ਬਾਛਤ, ਮਿਲੈ ਲਿਖਤ ਧੁਰ ਮਾਥ। ਕੇਦਾਰਾ ਮਹੱਲਾ ਪੰਜਵਾਂ। ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਸਰਤ ਨਾਹੀ ਮਨ ਤੇ ਹਰੀ, ਅਬ ਇਹ ਪ੍ਰੀਤ ਮਹਾ ਪ੍ਰਬਲ ਭਈ। ਆਨ ਬਿਖੈ ਜਰੀ ਰਹਾਉ। ਬੂੰਦ ਕਹਾਂ ਤਿਆਗ ਚਾਤ੍ਰਿਕ, ਮੀਨ ਰਹਿਤ ਨਾ ਘਰੀ। ਗੁਣ ਗੋਪਾਲ ਉਚਾਰ ਰਸਨਾ, ਟੇਵ ਇਹ ਪਰੀ। ਮਹਾਨਾਦ ਕਰੰਕ ਮੋਹਿਓ, ਬੇਦ ਤੀਖਨ ਸਰੀ। ਪ੍ਰਭ ਚਰਨ ਕਮਲ ਰਸਾਲ ਨਾਨਕ, ਗਾਂਠ ਬਾਂਧ ਧਰੀ। ਕੇਦਾਰਾ ਮਹੱਲਾ ਪੰਜਵਾਂ। ਪ੍ਰੀਤਮ ਬਸਤ ਰਿੱਧ ਮਹਿ ਖੋਰ, ਪਰਮ ਭੀਤ ਨਿਵਾਰ ਠਾਕੁਰ। ਗਹਿ ਲਿਹੋ ਆਪਣੀ ਓਰ ਰਹਾਉ। ਅਧਿਕ ਗਰਤ ਸੰਸਾਰ ਸਾਗਰ, ਕਰ ਦਇਆ ਚਾਰੁ ਧੂਰ। ਸੰਤ ਸੰਗ ਹਰ ਚਰਨ ਬੋਹਿਤ, ਉਦਰ ਤੇ ਲੈ ਮੋਰ। ਗਰਭ ਕੁੰਟ ਮਹਿ ਜਿਨਹਿ ਧਾਰਿਓ, ਨਹੀਂ ਬਿਖੈ ਬਨ ਮਹਿ ਹੋਰ। ਹਰ ਸਕਤ ਸਰਨ ਸਮਰੱਥ ਨਾਨਕ, ਆਨ ਨਹੀਂ ਨਿਹੋਰ। ਕੇਦਾਰਾ ਮਹੱਲਾ ਪੰਜਵਾਂ। ਰਸਨਾ RAM RAM ਬਖਾਨ, ਗੁਣ ਗੋਪਾਲ ਉਚਾਰ ਦਿਨ ਰੈਨ। ਭਏ ਕਲ ਮਲਹਾਨ ਰਹਾਉ। ਤਿਆਗ ਚੱਲਣਾ ਸਗਲ ਸੰਪਤ, ਕਾਲ ਸਿਰ ਪਰ ਜਾਨ। ਮਿਥਨ ਮੋਹ ਦੁਰੰਤ ਆਸਾ, ਝੂਠ ਸਰ ਪਰਮਾਨ। ਸਤਪੁਰਖ ਅਕਾਲ ਮੂਰਤ, ਹਿਰਦੈ ਧਾਰੋ ਧਿਆਨ। ਨਾਮ ਨਿਧਾਨ ਲਾਭ ਨਾਨਕ, ਬਸਤ ਇਹ ਪਰਵਾਨ। ਕੇਦਾਰਾ ਮਹੱਲਾ ਪੰਜਵਾਂ। ਹਰ ਕੇ ਨਾਮ ਕੋ ਆਧਾਰ, ਕਲ ਕਲੇਸ਼ ਨਾ ਕਛ ਵਿਆਪੈ, ਸੰਤ ਸੰਗ ਵਿਵਹਾਰ ਰਹਾਉ। ਕਰ ਅਨੁਗ੍ਰਹ ਆਪ ਰਾਖਿਓ, ਨਹਿ ਉਪਜ ਤਉ ਬੇਕਾਰ। ਜਿਸ ਪ੍ਰਾਪਤ ਹੋਏ ਸਿਮਰੈ, ਤਿਸ ਦਹਿਤ ਨਹਿ ਸੰਸਾਰ। ਸੁਖ ਮੰਗਲ ਆਨੰਦ ਹਰ ਹਰ, ਪ੍ਰਭ ਚਰਨ ਅੰਮ੍ਰਿਤ ਸਾਰ। ਨਾਨਕ ਦਾਸ ਸਰਨਾਗਤੀ, ਤੇਰੇ ਸੰਤਨਾ ਕੀ ਛਾਰ। ਕੇਦਾਰਾ ਮਹੱਲਾ ਪੰਜਵਾਂ। ਹਰ ਕੇ ਨਾਮ ਬਿਨ ਧ੍ਰਿਗ ਸਰੋਤ, ਜੀਵਨ ਰੂਪ ਬਸਾਰ ਜੀਵਹਿ, ਤੇਹ ਕਤ ਜੀਵਨ ਹੋਤ ਰਹਾਉ। ਖਾਤ ਪੀਤ ਅਨੇਕ ਬਿੰਜਨ, ਜੈਸੇ ਭਾਰ ਬਾਹਕ ਖੋਤ।
ਆਠ ਪਹਿਰ ਮਹਾ ਸ਼ਰਮ ਪਾਇਆ, ਜੈਸੇ ਬਿਰਖ ਜੰਤੀ ਜੋਤ। ਤਜ ਗੋਪਾਲ ਜੇ ਆਨ ਲਾਗੇ, ਸੇ ਬਹੁ ਪ੍ਰਕਾਰੀ ਰੋਤ। ਕਰ ਜੋਰ ਨਾਨਕ ਦਾਨ ਮੰਗੈ, ਹਰਿ ਰਖੋ ਕੰਠ ਪਰੋਤ। ਕੇਦਾਰਾ ਮਹੱਲਾ ਪੰਜਵਾਂ। ਸੰਤਹਿ ਧੂਰ ਲੈ ਮੁਖ ਮਲੀ, ਗੁਣਾ ਅਚੁੱਤ ਸਦਾ ਪੂਰਨ। ਨਹਿ ਦੋਖ ਵਿਆਪਹਿ ਕਲੀ ਰਹਾਉ। ਗੁਰ ਬਚਨ ਕਾਰਜ ਸਰਬ ਪੂਰਨ, ਈਤ ਊਤ ਨਾ ਹਲੀ। ਪ੍ਰਭ ਏਕ ਅਨਕ ਸਰਬੱਤ ਪੂਰਨ, ਬਿਖੈ ਅਗਨ ਨਾ ਜਲੀ। ਗਹਿ ਭੁਜਾ ਲੀਨੋ ਦਾਸ ਆਪਣੋ, ਜੋਤ ਜੋਤੀ ਰਲੀ। ਪ੍ਰਭ ਚਰਨ ਸਰਨ ਅਨਾਥ ਆਇਓ, ਨਾਨਕ ਹਰ ਸੰਗ ਚੱਲੀ। ਕੇਦਾਰਾ ਮਹੱਲਾ ਪੰਜਵਾਂ। ਹਰ ਕੇ ਨਾਮ ਕੀ ਮਨ ਰੁਚੈ, ਕੋਟ ਸ਼ਾਂਤ ਆਨੰਦ ਪੂਰਨ। ਜਲਤ ਛਾਤੀ ਬੁਝੈ ਰਹਾਉ। ਸੰਤ ਮਾਰਗ ਚਲਤ ਪ੍ਰਾਣੀ, ਪਤਤ ਉਦਰੇ ਮੁਚੈ। ਰੇਨ ਜਨ ਕੀ ਲੱਗੀ ਮਸਤਕ, ਅਨਕ ਤੀਰਥ ਸੁਚੈ। ਚਰਨ ਕਮਲ ਧਿਆਨ ਭੀਤਰ, ਘਟ ਘਟੈ ਸੁਆਮੀ ਸੁਝੈ। ਸਰਨ ਦੇਵ ਅਪਾਰ ਨਾਨਕ, ਬਹੁਰ ਜਮ ਨਹੀਂ ਲੁਝੈ। ਕੇਦਾਰਾ ਸ਼ੰਤ ਮਹੱਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਿਲ ਮੇਰੇ ਪ੍ਰੀਤਮ ਪਿਆਰਿਆ ਰਹਾਉ। ਪੂਰ ਰਹਿਆ ਸਰਬਤਨ ਮੈਂ, ਸੋ ਪੁਰਖ ਬਿਧਾਤਾ। ਮਾਰਗ ਪ੍ਰਭ ਕਾ ਹਰ ਕੀਆ, ਸੰਤਨ ਸੰਗ ਜਾਤਾ। ਸੰਤਨ ਸੰਗ ਜਾਤਾ ਪੁਰਖ ਬਿਧਾਤਾ, ਘਟ ਘਟ ਨਦਰ ਨਿਹਾਲਿਆ। ਜੋ ਸਰਨੀ ਆਵੈ ਸਰਬ ਸੁਖ ਪਾਵੈ, ਤਿਲ ਨਹੀਂ ਭੰਨੈ ਘਾਲਿਆ। ਹਰ ਗੁਣ ਨਿਧ ਗਾਈ ਸਹਿਜ ਸੁਭਾਈ, ਪ੍ਰੇਮ ਮਹਾਰਸ ਮਾਤਾ। ਨਾਨਕ ਦਾਸ ਤੇਰੀ ਸਰਨਾਈ, ਤੂੰ ਪੂਰਨ ਪੁਰਖ ਬਿਧਾਤਾ। ਹਰ ਪ੍ਰੇਮ ਭਗਤ ਜਨ ਬੇਧਿਆ, ਸਿਆਨ ਕਤ ਜਾਹੀ। ਮੀਨ ਬਛੋਹਾ ਨਾ ਸਹੈ, ਜਲ ਬਿਨ ਮਰ ਪਾਹੀ। ਹਰ ਬਿਨ ਕਿਉ ਰਹੀਐ, ਦੂਖ ਕਿਨ ਸਹੀਐ। ਚਾਤ੍ਰਿਕ ਬੂੰਦ ਪਿਆਸਿਆ, ਕਬ ਰੈਨ ਬਿਹਾਵੈ ਚਕਵੀ ਸੁਖ ਪਾਵੈ। ਸੂਰਜ ਕਿਰਨ ਪਰਗਾਸਿਆ, ਹਰ ਦਰਸ਼ ਮਨ ਲਾਗਾ ਦਿਨਸ ਸੁਭਾਗਾ। ਅਨ ਦਿਨ ਹਰ ਗੁਣ ਗਾਹੀ, ਨਾਨਕ ਦਾਸ ਕਹੈ ਬੇਨੰਤੀ। ਕਤ ਹਰ ਬਿਨ ਪ੍ਰਾਨ ਟਿਕਾਹੀ। ਸਾਸ ਬਿਨਾ ਜਿਉ ਦੇਹੁਰੀ, ਕਤ ਸੋਭਾ ਪਾਵੈ। ਦਰਸ ਬਿਹੂਣਾ ਸਾਧ ਜਨ, ਖਿਨ ਟਿਕਣ ਨਾ ਆਵੈ। ਹਰ ਬਿਨ ਜੋ ਰਹਿਣਾ, ਨਰਕ ਸੋ ਸਹਿਣਾ। ਚਰਨ ਕਮਲ ਮਨ ਬੇਧਿਆ, ਹਰ ਰਸਕ ਬੈਰਾਗੀ ਨਾਮ ਲਿਵ ਲਾਗੀ, ਕਤਹੁ ਨਾ ਜਾਏ ਨਖੇਦਿਆ। ਹਰ ਸਿਉ ਜਾਏ ਮਿਲਣਾ, ਸਾਧ ਸੰਗ ਰਹਿਣਾ, ਸੋ ਸੁਖ ਅੰਕ ਨਾ ਮਾਵੈ। ਹੋਹੁ ਕਿਰਪਾਲ ਨਾਨਕ ਕੇ ਸੁਆਮੀ, ਹਰ ਚਰਨਹਿ ਸੰਗ ਸਮਾਵੈ। ਖੋਜਤ ਖੋਜਤ ਪ੍ਰਭ ਮਿਲੇ, ਹਰ ਕਰੁਣਾ ਧਾਰੇ। ਨਿਰਗੁਣ ਨੀਚ ਅਨਾਥ ਮੈਂ, ਨਹੀਂ ਦੋਖ ਵਿਚਾਰੇ। ਨਹੀਂ ਦੋਖ ਵਿਚਾਰੇ, ਪੂਰਨ ਸੁਖ ਸਾਰੇ। ਪਾਵਨ ਬਿਰਦ ਬਖਾਨਿਆ, ਭਗਤ ਵਛਲ ਸੁਨ ਅੰਚਲੋ ਗਹਿਆ। ਘਟ ਘਟ ਪੂਰ ਸਮਾਨਿਆ, ਸੁਖ ਸਾਗਰੋ ਪਾਇਆ, ਸਹਿਜ ਸੁਭਾਇਆ। ਜਨਮ ਮਰਨ ਦੁਖ ਹਾਰੇ, ਕਰ ਗਹਿ ਲੀਨੇ ਨਾਨਕ ਦਾਸ ਆਪਣੇ, RAM ਨਾਮ ਉਰਹਾਰੇ। ਰਾਗ ਕੇਦਾਰ।